ਮੈਂ ਹਰਪਾਲ ਸਿੰਘ ਪੰਨੂ, ਸੇਵਾਦਾਰ ਪ੍ਰਾਪਰਟੀ ਡੀਲਰ ਐਸੋਸੀਏਸ਼ਨ। ਅੱਜ ਦਾ ਜਿਹੜਾ ਸਾਡਾ ਸ਼ਾਂਤਮਈ ਰੋਸ ਧਰਨਾ ਹੈ, ਇਹ ਸਰਕਾਰ ਵੱਲੋਂ ਜੋ ਵਾਰ-ਵਾਰ ਵਾਅਦੇ ਕੀਤੇ ਗਏ ਐਨਓਸੀ ਦੇ ਮਸਲੇ ਦੇ ਵਿੱਚ, ਵਾਰ-ਵਾਰ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਸਟੇਜਾਂ ਤੋਂ ਇਹ ਅਨਾਊਂਸ ਕੀਤਾ ਗਿਆ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜਦੋਂ ਐਲਾਨ ਕਰਦੇ ਨੇ ਕਿ ਰਜਿਸਟਰੀ ਕਰਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ, ਬਿਜਲੀ ਦੇ ਮੀਟਰ ਲਵਾਉਣ ਵਾਸਤੇ ਐਨਓਸੀ ਦੀ ਸ਼ਰਤ ਖਤਮ, ਔਰ ਇਹ ਗੱਲਾਂ ਕਰਕੇ ਸਟੇਜਾਂ ਦੇ ਵਿੱਚੋਂ ਉਹ ਲੋਕਾਂ ਦੀ ਵਾਹ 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 ਖੱਟਦੇ ਨੇ ਔਰ ਵਾਹ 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 ਖੱਟ ਕੇ ਜਦੋਂ ਕਿਤੇ ਇਲੈਕਸ਼ਨ ਦੇ ਦਿਨ ਹੁੰਦੇ ਆ, ਇਹ ਬਸ ਐਲਾਨ ਕਰਕੇ ਤੇ ਇਹ ਵੋਟਾਂ ਬਟੋਰਨ ਦੀ ਗੱਲ ਕਰਦੇ ਆ। ਪਰ ਜਦੋਂ ਕਿ ਇਹ ਜਿਸ ਤਰ੍ਹਾਂ ਇਹ ਪਹਿਲਾਂ ਕਮੇਡੀ ਕਰਦੇ ਸੀ ਨਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਇਹਨਾਂ ਨੇ ਉਹੋ ਹੀ ਕੰਮ ਹੁਣ ਸਮਝਿਆ ਆ ਵੀ ਸ਼ਾਇਦ ਲੋਕਾਂ ਨੂੰ ਹਸਾ ਹਸੂ ਕੇ ਲਾਲਾ ਲਾਲਾ ਕਰਕੇ ਤੇ ਆਪਣਾ ਕੰਮ ਚੱਲਦਾ ਜਾਏਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਲੋਕ ਅੱਜ ਪੜ੍ਹੀ ਲਿਖੀ ਜਨਤਾ ਹੋ ਗਈ ਆ, ਅਨਪੜ੍ਹ ਨਹੀਂ ਰਹਿ ਗਏ, ਉਹਨਾਂ ਨੂੰ ਸਾਰੇ ਜਾਣਦੇ ਨੇ। ਅੱਜ ਜੋ ਮੁੱਖ ਮੰਤਰੀ ਨੇ ਤਿੰਨ ਵਾਰੀ ਐਲਾਨ ਕੀਤਾ ਔਰ ਫਿਰ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰ ਦਿੱਤਾ ਕਿ ਜਿਹੜੀ ਐਨਓਸੀ ਦੀ ਸ਼ਰਤ ਖਤਮ ਕੀਤੀ ਜਾਂਦੀ ਆ, ਰਜਿਸਟਰੀ ਵਾਸਤੇ ਐਨਓਸੀ ਨਹੀਂ, ਪੰਜ ਸੌ ਗਜ ਤੱਕ ਐਨਓਸੀ ਦੀ ਲੋੜ ਨਹੀਂ ਆ, ਬਿਜਲੀ ਦਾ ਮੀਟਰ ਲਵਾਉਣ ਵਾਸਤੇ ਐਨਓਸੀ ਦੀ ਲੋੜ ਨਹੀਂ ਆ। ਅੱਜ ਪੂਰਾ ਇੱਕ ਮਹੀਨਾ ਹੋ ਗਿਆ, ਇਹਦਾ ਅੱਜ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਇਸ ਕਰਕੇ ਅੱਜ ਸਰਕਾਰ ਨੂੰ ਜਗਾਉਣ ਵਾਸਤੇ, ਕੰਨਾਂ ਦੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ real Punjab real estate association ਵੱਲੋਂ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਭੰਡਾਰੀ ਪੁਲ ਤੇ ਸ਼ਾਂਤਮਈ ਰੋਸ ਧਰਨਾ ਜਿਹੜਾ ਦਿੱਤਾ ਜਾ ਰਿਹਾ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ ਤੇ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ। ਬਸ ਉਹ ਹੈ ਨਾ, ਪੰਜ ਸੌ ਗਜ ਤੱਕ ਐਨਓਸੀ ਖਤਮ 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 ਹੋਈ ਕਿੱਥੇ?
ਤੇ ਸੋਧ ਬਿੱਲ ਲਾਗੂ ਨਹੀਂ।
ਅੱਜ ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਵੇਖੋ ਕਿ ਇੱਕ ਗਜ ਦੀ ਜਿਹੜੀ ਆ ਰਜਿਸਟਰੀ, ਜਿਹੜਾ ਤਹਿਸੀਲਦਾਰ ਕਹਿੰਦਾ ਐਨਓਸੀ ਲਿਆਓ ਫਿਰ ਰਜਿਸਟਰੀ ਕਰਨੀ ਆ। ਇੱਥੋਂ ਤੱਕ ਮੈਂ ਕਹਿੰਦਾ ਪੰਜ ਸੌ ਗਜ ਦੀ ਛੱਡੋ, ਸੌ ਗਜ ਦੀ ਰਜਿਸਟਰੀ ਦੀ ਤੁਹਾਡੇ ਕੋਲ ਆ ਸੌ ਗਜ ਦੀ ਐਨਓਸੀ ਹੈਗੀ ਆ, ਉਹਦੇ ਵਿੱਚੋਂ ਤੁਸੀਂ ਪੰਜਾਹ ਗਜ ਦੀ ਰਜਿਸਟਰੀ ਕਰਾਉਣੀ ਆ, ਕਹਿੰਦੇ ਐਨਓਸੀ ਫਿਰ ਲੈ ਕੇ ਆਓ। ਸਭ ਤੋਂ ਵੱਡਾ ਧੱਕਾ ਸਰਕਾਰ ਇਹ ਕਰ ਰਹੀ ਆ। ਜੇ ਤੁਹਾਡੇ ਕੋਲ ਪਚਾਨਵੇਂ ਦੀ ਰਜਿਸਟਰੀ ਪੁਰਾਣੀ ਹੈਗੀ ਆ ਦੋ ਸੌ ਗਜ ਦੀ, ਉਹਦੇ ਚੋਂ ਤੁਸੀਂ ਸੌ ਗਜ ਦੀ ਰਜਿਸਟਰੀ ਕਰਨਾ ਚਾਹੁੰਦੇ ਆ, ਕਹਿੰਦੇ ਐਨਓਸੀ ਲੈ ਕੇ ਆਓ। ਇੱਕ ਪਲਾਟ ਦੀ ਦੋ ਦੋ ਵਾਰੀ ਰਜਿਸਟਰੀ ਸਰਕਾਰ ਲੈ ਰਹੀ ਆ। ਸਰਾਸਰ ਇਹ ਲੁੱਟ ਆਮ ਜਨਤਾ ਦੀ ਲੁੱਟ ਆ, ਲੁੱਟ ਕਰ ਰਹੀ ਹੈ ਸਰਕਾਰ।
ਆਮ ਲੋਕਾਂ ਨੇ ਆਮ ਸਰਕਾਰ ਬਣਾਈ, ਪਰ ਅੱਜ ਆਮ ਲੋਕ ਹੀ ਪਰੇਸ਼ਾਨ ਨੇ।
ਬਿਲਕੁਲ ਜੀ, ਬੜੇ ਚਾਵਾਂ ਨਾਲ ਸਰਕਾਰ ਬਣਾਈ ਸੀਗੀ ਕਿ ਸ਼ਾਇਦ ਬਦਲਾਅ ਆਵੇਗਾ, ਪਰ ਇਹੋ ਜਿਹਾ ਬਦਲਾਅ ਲੈ ਆਂਦਾ ਇਹਨਾਂ ਤੇ ਆਮ ਗਰੀਬ ਨੂੰ ਚੱਕੀ ਦੇ ਵਿੱਚ ਜਿਸ ਤਰ੍ਹਾਂ ਦਾਣੇ ਪੀਸੇ ਜਾਂਦੇ, ਇਸ ਤਰ੍ਹਾਂ ਪੀਸ ਕੇ ਰੱਖ ਦਿੱਤਾ।
ਨਾਮ ਬਹੁਤ ਵਧੀਆ ਰੱਖਿਆ ਨਾ ਪਾਰਟੀ ਦਾ, ਆਮ ਆਦਮੀ ਪਾਰਟੀ। ਆਮ ਆਦਮੀ ਦੇ ਨਾਂ ਦੇ ਉੱਤੇ ਲੋਕਾਂ ਨੂੰ ਠੱਗਿਆ ਗਿਆ, ਲੋਕਾਂ ਨਾਲ ਠੱਗੀ ਮਾਰੀ ਗਈ।
ਸੱਤਰ ਸਾਲ ਦਾ ਨਾਂ ਕੀਤਾ ਗਿਆ ਵੀ ਸੱਤਰ ਸਾਲ ਦੇ ਵਿੱਚ ਕੁਝ ਨਹੀਂ ਹੋਇਆ, ਜੋ ਅਸੀਂ ਕਰਾਂਗੇ ਉਹ ਕੁਝ ਵੀ ਨਹੀਂ ਕਰ ਸਕਦਾ। ਤੁਸੀਂ ਦੇਖੋ, ਤਿੰਨ ਸਾਲ ਦੇ ਲਗਭਗ ਸਮਾਂ ਬੀਤ ਚੁੱਕਾ ਸਰਕਾਰ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਣੀ ਨੂੰ। ਤਿੰਨਾਂ ਸਾਲਾਂ ਬਾਅਦ ਮਾਨ ਸਾਹਿਬ ਨੂੰ ਚੇਤਾ ਆਇਆ ਵੀ ਲੋਕ ਤੰਗ ਆ ਜੀ, ਐਨ ਓ ਸੀ ਦੇ ਨਾਂ ਤੇ ਪਰੇਸ਼ਾਨੀ ਹੋ ਰਹੀ ਆ। ਮਾਨ ਸਾਹਿਬ ਨੇ ਬਹੁਤ ਵੱਡੇ ਐਲਾਨ ਕੀਤੇ, ਦੋ ਵਾਰੀ ਐਲਾਨ ਕਰ ਚੁੱਕੇ ਆ ਵੀ ਹੁਣ ਪੰਜਾਬ ਦੇ ਵਿੱਚ ਰਜਿਸਟਰੀ ਕਰਾਉਣ ਸਮੇਂ ਐਨ ਓ ਸੀ ਦੀ ਸ਼ਰਤ ਜਿਹੜੀ ਉਹ ਉਹ ਹਟਾ ਲਈ ਗਈ ਆ, ਹੁਣ ਐਨ ਓ ਸੀ ਦੀ ਮੰਗ ਨਹੀਂ ਖਤਮ ਨਹੀਂ ਕੀਤੀ ਜਾਏਗੀ। ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਉਹਦੇ ਵਿੱਚ ਵੇਖੋ, ਇਕੱਤੀ ਜੁਲਾਈ ਨੂੰ ਜਿਹੜਾ ਇਹਨਾਂ ਨੇ ਗਜ਼ਟ ਜਾਰੀ ਕੀਤਾ, ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਪਾਸ ਆਪਣਾ ਬਿੱਲ ਪਾਸ ਕੀਤਾ ਗਿਆ, ਜਿਹੜਾ ਉੱਨੀ ਸੌ ਪਚਾਨਵੇਂ ਪ੍ਰਾਪਰਟੀ ਐਕਟ ਸੀ ਉਹਨੂੰ ਖਤਮ ਕਰਕੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਦਾ ਐਕਟ ਬਣਾ ਦਿੱਤਾ ਗਿਆ। ਲੇਕਿਨ ਉਹ ਮਹੀਨਾ ਇੱਕ, ਅੱਜ ਦੋ ਤਰੀਕ ਆ, ਦੋ ਤਰੀਕ ਨੂੰ ਲਗਭਗ ਪੂਰਾ ਮਹੀਨਾ ਹੋ ਗਿਆ, ਉਹ ਜਿਹੜਾ ਰਾਹਤ ਦੇਣ ਵਾਲਾ, ਪੰਜਾਬ ਦੇ ਲੋਕਾਂ ਨੂੰ ਰਾਹਤ ਦੇਣ ਵਾਲਾ ਬਿੱਲ ਆ, ਉਹ ਹਵਾ ਦੇ ਵਿੱਚ ਹੀ ਲਟਕ ਕੇ ਰਹਿ ਗਿਆ। ਇਸ ਕਰਕੇ ਇਹ ਜਿਹੜਾ ਮਸਲਾ ਵਾ, ਇਹ ਪ੍ਰਾਪਰਟੀ ਡੀਲਰਾਂ ਦਾ ਮਸਲਾ ਨਹੀਂ, ਇਹ ਕਲੋਨਾਈਜ਼ਰਾਂ ਦਾ ਮਸਲਾ ਨਹੀਂ ਆ, ਇਹ ਪੰਜਾਬ ਦੇ ਆਮ ਲੋਕਾਂ ਦਾ ਮਸਲਾ ਵਾ। ਪੰਜਾਬ ਦੇ ਆਮ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਨ ਡੇ ਆ। ਜਦੋਂ ਰਾਹਤ ਦੇਣ ਦਾ ਕੋਈ ਐਲਾਨ ਕਰਨਾ ਹੁੰਦਾ ਜਾਂ ਕੋਈ ਉਹਦੇ ਵਾਸਤੇ ਕੋਈ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ, ਉਹਨੂੰ ਲੰਮਾ ਕਰੀ ਜਾਂਦੇ ਆ ਵੀ ਫਲਾਣੇ ਦੇ ਸਾਈਨ ਨਹੀਂ ਹੋਏ, ਢਮਕਾਣੇ ਦੇ। ਤੁਸੀਂ ਦੇਖੋ, ਚਾਰ ਬਿੱਲ ਪਾਸ ਹੋਏ ਆ, ਗਵਰਨਰ ਸਾਹਿਬ ਨੇ ਉੱਤੇ ਸਾਈਨ ਕੀਤੇ ਆ। ਸਾਨੂੰ ਇਸ ਚੀਜ਼ ਦਾ ਸਪਸ਼ਟੀਕਰਨ ਦਿੱਤਾ ਜਾਵੇ ਕਿ ਉਹ ਜਿਹੜਾ ਬਿੱਲ ਜਿਹੜਾ ਇਹ ਐਨ ਓ ਸੀ ਖਤਮ ਕਰਨ ਵਾਲਾ, ਉਹ ਕਿੱਥੇ ਅਟਕਿਆ ਵਾ, ਉਹਦੇ ਵਿੱਚ ਰੁਕਾਵਟ ਕੀ ਹੈਗੀ ਆ, ਉਹ ਕਿਉਂ ਨਹੀਂ ਲਾਗੂ ਹੋਣ ਡਿਆ? ਲੋਕ ਪਰੇਸ਼ਾਨ ਆ, ਮੀਟਰ ਨਹੀਂ ਲੱਗਣ ਡਿਆ, ਰਜਿਸਟਰੀ ਨਹੀਂ ਹੋਣੀ। ਹਾਲਾਂਕਿ ਜੇ ਸਰਕਾਰ ਇਹ ਲਾਗੂ ਕਰ ਦਿੰਦੀ ਆ ਤੇ ਇਹਦੇ ਵਿੱਚ ਸਰਕਾਰ ਨੂੰ ਲਾਭ ਹੋਣਾ ਵਾ। ਪੰਚਾਇਤੀ ਚੋਣਾਂ ਚੱਲਣ ਡੀਆਂ ਵਾ, ਉਹ ਤੋਂ ਬਾਅਦ ਜਿਮਨੀ ਚੋਣਾਂ ਚੱਲਣੀਆਂ ਵਾ, ਇਹਦੇ ਵਿੱਚ ਸਰਕਾਰ ਨੂੰ ਲਾਭ ਹੋਣਾ ਵਾ। ਪਤਾ ਨਹੀਂ ਸਰਕਾਰ ਦੇ ਸਲਾਹਕਾਰ ਕੌਣ ਆ, ਇਹ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਅੱਜ ਗਾਂਧੀ ਜੀ ਦੀ ਜਯੰਤੀ ਆ, ਗਾਂਧੀ ਜੀ ਦਾ ਸੰਦੇਸ਼ ਸੀ ਵੀ ਜੇ ਕੋਈ ਪ੍ਰੋਬਲਮ ਹੋਵੇ ਤੇ ਤੁਸੀਂ ਸ਼ਾਂਤਮਈ ਕਰ ਸਕਦੇ ਜੇ। ਅਸੀਂ ਲਗਭਗ ਜਦੋਂ ਦਾ ਸੰਘਰਸ਼ ਕਰਨ ਰਹੇ ਆ, ਸ਼ਾਂਤਮਈ ਕੀਤਾ ਵਾ, ਨਾ ਕੋਈ ਰਸਤਾ ਰੋਕਿਆ ਵਾ, ਨਾ ਕੋਈ ਪੁਤਲਾ ਫੂਕਿਆ। ਉਦੋਂ ਦਾ ਅਸੀਂ ਸ਼ਾਂਤਮਈ ਜਿਹੜਾ ਪ੍ਰੋਟੈਸਟ ਕਰਨ ਰਹੇ ਆ। ਸਰਕਾਰ ਨੂੰ ਤਿੰਨਾਂ ਸਾਲਾਂ ਬਾਅਦ ਯਾਦ ਆਈ ਆ, ਲੇਕਿਨ ਅਸੀਂ ਇਹ ਮੰਗ ਕਰਦੇ ਆ ਵੀ ਮੁੱਖ ਮੰਤਰੀ ਸਾਹਿਬ ਇਹੋ ਜਿਹੇ ਐਲਾਨ ਕਰਨੇ ਬੰਦ ਕਰੋ ਜੇ ਉਹਨਾਂ ਨੂੰ ਲਾਗੂ ਨਹੀਂ ਕਰਨਾ। ਮੁੱਖ ਮੰਤਰੀ ਸਾਹਿਬ ਦਾ ਇੱਕ ਪ੍ਰੋਟੋਕਾਲ ਹੁੰਦਾ ਵੀ ਜੇ ਉਹ ਐਲਾਨ ਕਰਦੇ ਆ ਤਾਂ ਉਹ ਲਾਗੂ ਹੋਣਾ ਚਾਹੀਦਾ। ਅਜੇ ਰਾਜਨੀਤਿਕ ਪਾਰਟੀਆਂ ਦਾ ਐਲਾਨ ਵੱਖਰਾ ਵਾ, ਇਹਨਾਂ ਦੇ ਇਹ ਵੀ ਕਿਹਾ ਵੀ ਹਜ਼ਾਰ ਰੁਪਈਆ ਦੇਵਾਂਗੇ ਆਪਾਂ ਜਨਾਨੀਆਂ ਨੂੰ, ਉਹ ਕਿੱਥੇ ਚਲ ਗਿਆ? ਅੱਜ ਤਿੰਨ ਸਾਲ ਹੋ ਗਏ, ਉਹ ਵੀ ਕਿੱਥੇ ਲੱਗੇ ਜਾ ਕੇ। ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਐਨ ਓ ਸੀ ਖਤਮ ਕਰਨ ਵਾਲਾ ਜਿਹੜਾ ਬਿੱਲ ਆ, ਇਹਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ, ਤਾਂ ਕੋਈ ਜਿਹੜੇ ਲੋਕ ਪਰੇਸ਼ਾਨ ਆ, ਰੋਟੀ, ਕੱਪੜਾ ਔਰ ਮਕਾਨ ਸਭ ਤੋਂ ਵੱਡੀ ਆਮ ਆਦਮੀ ਦੀ ਜ਼ਰੂਰਤ ਆ ਮਕਾਨ ਦੀ। ਮਕਾਨ ਬੰਦਾ ਜ਼ਿੰਦਗੀ 'ਚ ਇੱਕੋ ਵਾਰੀ ਲੈਂਦਾ। ਇਹ ਮੁੱਖ ਮੰਤਰੀ ਸਾਹਿਬ ਗੱਲਾਂ ਚੰਗੀਆਂ ਕਰਦੇ ਨੇ, ਉਹ ਕਹਿੰਦੇ ਜੀ ਗਰੀਬ ਬੰਦੇ ਦਾ ਬੱਚਾ ਜਿਹੜਾ ਵਾ ਉਹ ਦੀਵਾ ਬਾਲੇਗਾ, ਤੇ ਦੀਵਾ ਨਹੀਂ ਬਾਲੇਗਾ ਤਾਂ ਹੋਰ ਕੀ ਕਰੇਗਾ ਫਿਰ? ਜੇ ਤੁਸੀਂ ਮੀਟਰ ਨਹੀਂ ਲਾਉਣਾ ਤਾਂ ਕੀ ਗੱਲ? ਇਹ ਨੋਟੀਫਿਕੇਸ਼ਨ ਕਿੱਥੇ ਅੜਿਆ ਵਾ, ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ। ਜੇ ਸਰਕਾਰ ਇਹ ਨਹੀਂ ਕਿਤੇ ਕਰਦੀ ਤੇ ਫਿਰ ਸਾਨੂੰ ਮਜਬੂਰ ਹੋ ਕੇ ਅਗਾਂਹ ਹੋਰ ਤਿੱਖਾ ਸੰਘਰਸ਼ ਕਰਨਾ ਪਵੇਗਾ।
ਪੱਧਰ ਤੇ ਜਾ ਸਕਦਾ ਹੈ।
ਦੇਖੋ ਜੀ, ਮੁੱਖ ਮੰਤਰੀ ਸਾਹਿਬ ਜਦੋਂ ਅੰਮ੍ਰਿਤਸਰ ਆਉਂਦੇ, ਸਾਨੂੰ ਚਾਰ ਵਾਰੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਰਿਹਾ।
ਇਹ ਨਹੀਂ ਸੁਣਨਾ ਚਾਹੁੰਦੇ ਵੀ ਸਾਡੇ ਖਿਲਾਫ ਕੋਈ ਆਵਾਜ਼ ਉੱਠੇ। ਦੇਖੋ, ਦਿੱਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਧਰਨੇ ਲਾ ਲਾ ਕੇ ਕੇਜਰੀਵਾਲ ਸਾਹਿਬ ਨੇ, ਜਿਹੜੇ ਸਰਕਾਰ ਬਣ ਗਈ ਤਾਂ ਵੀ ਧਰਨੇ ਲਾਉਂਦੇ ਆ। ਧਰਨੇ ਲਾ ਲਾ ਕੇ ਇਹਨਾਂ ਦੀ ਸਰਕਾਰ ਬਣੀ ਆ ਤੇ ਹੁਣ ਧਰਨੇ ਲਾਉਣ ਤੋਂ ਰੋਕਣ ਦੇ ਵੀ ਤੁਸੀਂ ਧਰਨੇ ਨਹੀਂ ਲਾਉਣੇ ਜਾ ਕੇ, ਕਿਉਂਕਿ ਆਪਣੇ ਖਿਲਾਫ ਸੁਣਨਾ ਨਹੀਂ ਚਾਹੁੰਦੇ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਅਫਸਰ ਤੁਹਾਡੇ ਘਰ ਜਾਣਗੇ, ਤੁਹਾਡੇ ਆ ਕਾਰਡ ਬਣਾਉਣਗੇ, ਤੁਹਾਡੀਆਂ ਸਮੱਸਿਆਵਾਂ ਪਤਾ ਨਹੀਂ ਕਿੰਨੀਆਂ ਕੁ ਗਿਣਾਤੀਆਂ ਉਹਨਾਂ ਨੇ ਜਾ ਕੇ। ਗੱਲਾਂ ਤੇ ਬਹੁਤ ਚੰਗੀਆਂ ਕਰਦੇ ਨੇ, ਪਰ ਉਹ ਗੱਲਾਂ ਜਿੱਥੇ ਕਰਦੇ ਉੱਥੇ ਰਹਿ ਜਾਂਦੀਆਂ ਜਾ ਕੇ। ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਇਹ ਸਰਕਾਰ ਕੀ ਕਰਨ ਡਈ ਆ, ਇਹ ਕੋਈ ਤਮਾਸ਼ਾ ਥੋੜ੍ਹਾ ਵਾ। ਲੋਕਾਂ ਨੇ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਇਹਨਾਂ ਨੂੰ ਬਾਨਵੇਂ ਬੰਦਿਆਂ ਦੇ ਰੂਪ ਦੇ ਵਿੱਚ, ਉਹ ਫਤਵੇ ਦਾ ਜਿਹੜਾ ਨਿਰਾਦਰ ਕੀਤਾ ਜਾ ਰਿਹਾ ਜਾ ਕੇ। ਜੇ ਪੰਜਾਬ ਦੇ ਲੋਕ, ਭੋਲੇ ਭਾਲੇ ਲੋਕ ਜੇ ਕਲੀਅਰ ਮੈਂਡੇਟ ਲਿਆ ਕੇ ਇਹਨਾਂ ਨੂੰ ਜਿਤਾ ਸਕਦੇ ਬਦਲਾਅ ਦੇ ਨਾਂ ਤੇ, ਤੇ ਬਦਲਾਅ ਦਾ ਫਿਰ ਬਦਲਾਅ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ ਜਾ ਕੇ।